ਹੁਣ ਜਿਹੜੀਆਂ ਕਮੈਂਟਾਂ ਦੇ ਵਿੱਚ ਲੋਕ ਗਾਲਾਂ ਕੱਢਦੇ, ਉਹ ਆਪਣੇ ਕਰਮ ਲਿਖ ਰਹੇ ਨੇ, ਕਰਮ ਗਲਤ ਬਣਾ ਰਹੇ ਨੇ। ਕਿਸੇ ਨੂੰ ਵੀ ਮਾੜਾ ਸ਼ਬਦ ਨਹੀਂ ਕਹਿਣਾ ਚਾਹੀਦਾ, ਕਿਸੇ ਧਰਮ ਬਾਰੇ, ਮਜ਼ਹਬ ਬਾਰੇ ਕੋਈ ਗਲਤ ਗੱਲ ਨਹੀਂ ਕਹਿਣੀ ਚਾਹੀਦੀ। ਇਹ ਬਾਣੀ ਵਿੱਚ ਭਗਤ ਰਵਿਦਾਸ ਜੀ ਲਿਖਦੇ, ਕਿਸੇ ਨੂੰ ਪਾਣੀ ਪਿਆਵੇ। ਧਿਆਨ ਦੇਣਾ ਹੁਣ ਖੂਹ ਪੁੱਟਣਾ ਕਿੰਨਾ ਔਖਾ। ਜੇ ਉਹ ਕੂਪ ਤਟਾਦੇ ਵਾਵੈ, ਕਹਿੰਦੇ ਖੂਹ ਪੁੱਟ ਕੇ ਪਾਣੀ ਪਿਆਣਾ ਕਿਸੇ ਨੂੰ, ਪਿਆਸੇ ਨੂੰ। ਅਸੀਂ ਤਾਂ ਦਸ ਰੁਪਏ ਦੀ ਬੋਤਲ ਲੈ ਕਿਸੇ ਨੂੰ ਪਾਣੀ ਨਹੀਂ ਪਿਆਉਂਦੇ, ਖੂਹ ਪੁੱਟ ਕੇ ਤਾਂ ਕਿੱਥੇ ਪਿਲਾ ਦੇਣਾ। ਭਗਤ ਰਵਿਦਾਸ ਜੀ ਕਹਿੰਦੇ ਜੋ ਕੂਪ ਤਟਾਦੇ ਬਾਵੈ, ਜੇ ਉਹ ਦਾਦਿ ਸਿਲਾ ਪੁਜਾਵੈ। ਬਾਰਾਂ ਸ਼ਿਵਲਿੰਗਾਂ ਦੀ ਪੂਜਾ ਕਰਨੀ ਬਹੁਤ ਔਖੀ ਹੈ। ਜੇ ਉਹ ਅੜਸਠ ਤੀਰਥ ਨਹਾਵੈ, ਇੱਥੋਂ ਸ਼ਬਦ ਸ਼ੁਰੂ ਹੁੰਦਾ। ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨਾ ਬਹੁਤ ਔਖਾ, ਕਿੰਨੀ ਮਾਇਆ ਲੱਗਦੀ ਹੈ, ਕਿੰਨਾ ਸਮਾਂ ਲੱਗਦਾ। ਭਗਤ ਰਵਿਦਾਸ ਜੀ ਕਹਿੰਦੇ ਜੇ ਉਹ ਅੜਸਠ ਤੀਰਥ ਨਹਾਵੈ, ਜੇ ਉਹ ਦੁਆਦਸ਼ ਸਿਲਾ ਪੁਜਾਵੈ, ਜੇ ਉਹ ਕੂਪ ਤਟਾਦੇ ਵਾਵੈ। ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨਾ, ਬਾਰਾਂ ਸ਼ਿਵਲਿੰਗਾਂ ਦੀ ਪੂਜਾ ਕਰਨੀ, ਖੂਹ ਪੁੱਟ ਕੇ ਕਿਸੇ ਨੂੰ ਪਾਣੀ ਪਿਆਉਣਾ ਸੌਖਾ ਕੰਮ ਨਹੀਂ ਹੈ। ਮਹਾਰਾਜ ਕਹਿੰਦੇ ਕਰੇ ਨਿੰਦ ਸਭ ਬਿਰਥਾ ਜਾਵੈ। ਜੇ ਕਿਸੇ ਦੀ ਨਿੰਦਿਆ ਕਰ ਲਈ ਆਮ ਇਨਸਾਨ ਦੀ ਵੀ, ਤਾਂ ਗਿਆ ਕੰਮ। ਜਿੰਨਾ ਇਹ ਦਾਨ ਪੁੰਨ ਕੀਤਾ ਖਰਾਬ ਹੋ ਗਿਆ। ਜਿਵੇਂ ਹਾਥੀ ਨਹਾ ਕੇ ਆਪਣੇ ਉੱਤੇ ਰੇਤ ਪਾ ਲੈਂਦਾ, ਹਾਥੀ ਨੇ ਇਸ਼ਨਾਨ ਵੀ ਕਰ ਲਿਆ, ਰੇਤ ਵੀ ਪਾ ਲਈ, ਸਤਸੰਗ ਵੀ ਕਰ ਲਿਆ, ਨਾਮ ਵੀ ਜਪ ਲਿਆ, ਮੁੜ ਕੇ ਨਿੰਦਿਆ ਕਰ ਲਈ, ਉਹ ਸਾਰਾ ਕੀਤਾ ਕਰਾਇਆ ਖਰਾਬ ਹੋ ਜਾਂਦਾ। ਭਗਤ ਰਵਿਦਾਸ ਜੀ ਕਹਿੰਦੇ ਕਰੇ ਨਿੰਦ ਸਭ ਬਿਰਥਾ ਜਾਵੈ। ਹੁਣ ਅੱਗੇ ਮਹਾਰਾਜ ਕਹਿੰਦੇ ਸਾਧ ਕਾ ਨਿੰਦਕ ਕੈਸੇ ਤਰੇ। ਇਹ ਗੁਰਬਾਣੀ 'ਚ ਲਿਖਿਆ ਹੈ। ਕਹਿੰਦੇ ਆਮ ਬੰਦੇ ਦੀ ਨਿੰਦਿਆ ਵੀ ਮਾਰ ਲੈਂਦੀ ਹੈ, ਪਰ ਸਾਧੂ ਦੀ ਨਿੰਦਿਆ ਬਹੁਤ ਮਾੜੀ ਹੈ। ਜੇ ਕੋਈ ਹੁਣ ਸੰਤ ਹੰਸਾਲੀ ਵਾਲਿਆਂ ਨੂੰ ਖੜ੍ਹ ਕੇ ਮਾੜਾ ਕਹਿਣ ਲੱਗ ਜੇ, ਇੱਕੀ ਕੁਲਾਂ ਉਹਦੀਆਂ ਖਰਾਬ ਹੋ ਜਾਣਗੀਆਂ। ਅਸੀਂ ਆਪਣੇ ਅੱਖੀਂ ਦੇਖਿਆ ਕੌਤਕ ਇਹ। ਵੱਡੇ ਮਹਾਂਪੁਰਖਾਂ ਨੂੰ ਇੱਕ ਇੱਥੇ ਬੰਦਾ ਕਹਿੰਦਾ ਮੇਰਾ ਕੀ ਕਰ ਲਓਗੇ ਜੀ ਤੁਸੀਂ? ਮਹਾਰਾਜ ਕਹਿੰਦੇ ਆਪਣਾ ਘਰ ਨੂੰ ਜਾ ਭਾਈ, ਅਸੀਂ ਕੀ ਕਰ ਲੈਣਾ, ਅਸੀਂ ਤਾਂ ਬਾਬੇ ਨਾਨਕ ਦੇ ਘਰ ਦਾ ਪ੍ਰਚਾਰ ਕਰਦੇ ਹਾਂ, ਅਸੀਂ ਕਿਸੇ ਦਾ ਕੁਛ ਨਹੀਂ ਸਵਾਰਦੇ, ਇਹ ਤਾਂ ਮਹਾਰਾਜ ਸਵਾਰਨ ਵਾਲੇ, ਅਸੀਂ ਤਾਂ ਅਗਲੇ ਨੂੰ ਰਾਹ ਦਿਖਾਉਣਾ। ਸਾਧੂ ਦਾ ਕੰਮ ਹੁੰਦਾ ਰਾਹ ਦਿਖਾਉਣਾ, ਕਿਰਪਾ ਬਾਬੇ ਨਾਨਕ ਨੇ ਕਰਨੀ ਹੈ। ਉਹ ਸ਼ਰਾਬ ਪੀ ਕੇ ਗਾਲਾਂ ਕੱਢਣ ਲੱਗ ਪਿਆ ਮਹਾਰਾਜ ਨੂੰ। ਬੜੇ ਸਮੇਂ ਦੀ ਗੱਲ ਹੈ।
ਮਹਾਰਾਜ ਉਦੋਂ ਫੌਜ 'ਚ ਹੁੰਦੇ ਸੀ, ਸੁੰਦਰ ਗੁਟਕੇ ਦਾ ਪਾਠ ਕਰਦੇ ਸੀ ਮਹਾਰਾਜ, ਸੋਲਾਂ ਬਾਣੀਆਂ ਵਿੱਚੇ ਸੁਖਮਨੀ ਸਾਹਿਬ ਆ ਜਾਂਦਾ, ਆਸਾ ਜੀ ਦੀ ਵਾਰ ਆ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਤੇ ਪੂਰਨ ਭਰੋਸਾ ਸੀ। ਗੁਰੂ ਗ੍ਰੰਥ ਸਾਹਿਬ ਦੇ ਨਾਲ ਗੱਲਾਂ ਕਰਦੇ ਸੀ ਮਹਾਰਾਜ। ਕਹਿੰਦੇ ਮਹਾਰਾਜ ਕਹਿੰਦੇ ਸੀ ਮੇਰੇ ਨਾਲ ਗੱਲਾਂ ਕਰ, ਤੂੰ ਮੇਰਾ ਗੁਰੂ ਹੈ, ਮੇਰੇ ਨਾਲ ਗੱਲਾਂ ਕਿਉਂ ਨਹੀਂ ਕਰਦਾ? ਅਖੀਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇੰਨਾ ਪ੍ਰੇਮ ਕੀਤਾ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੱਲਾਂ ਕਰਨੀਆਂ ਪਈਆਂ ਮਹਾਰਾਜ ਦੇ ਨਾਲ। ਮਹਾਰਾਜ ਗੱਲਾਂ ਕਰਦੇ, ਪ੍ਰਗਟ ਗੁਰਾਂ ਕੀ ਦੇਹ ਆ ਇਹ। ਧੰਨੇ ਨੇ ਠਾਕਰ ਮਨਾਇਆ ਸੀ। ਅੱਜ ਪ੍ਰਗਟ ਕਰਨ ਦੀ ਲੋੜ ਨਹੀਂ, ਅੱਜ ਤਾਂ ਆਪਾਂ ਗੱਲਾਂ ਕਰੋ ਮਹਾਰਾਜ ਦੇ ਨਾਲ, ਮੰਨ ਲਓ ਬਸ। ਹੁਣ ਤਾਂ ਮੰਨਣ ਦੀ ਲੋੜ ਹੈ, ਪ੍ਰਗਟ ਕਰਨ ਦੀ ਲੋੜ ਨਹੀਂ। ਧੰਨੇ ਨੂੰ ਪ੍ਰਗਟ ਕਰਨਾ ਪਿਆ ਪੱਥਰ ਚੋਂ, ਮੱਖਣ ਸ਼ਾਹ ਨੂੰ ਕਹਿਣਾ ਪਿਆ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਹੁਣ ਲੱਭਣ ਦੀ ਲੋੜ ਨਹੀਂ, ਹੁਣ ਮੰਨਣ ਦੀ ਲੋੜ ਹੈ। ਹੁਣ ਤਾਂ ਮੂਲ ਮੰਤਰ ਸਾਹਿਬ ਕਰ ਲਓ, ਹੁਣ ਜ਼ਿਆਦਾ ਸਮਾਂ ਨਹੀਂ ਹੈ, ਮੂਲ ਮੰਤਰ ਕਰ ਲਓ, ਚੰਗੇ ਰਹੋਗੇ। ਕਈ ਕਹਿੰਦੇ ਸੀ ਕੀ ਬਣ ਜਾਏਗਾ, ਅਜੇ ਤਾਂ ਛੇ ਮਹੀਨੇ ਲੰਘੇ ਆ ਪੱਚੀ ਦੇ ਵਿੱਚ, ਤੁਹਾਡੇ ਸਾਹਮਣੇ ਆ, ਦੇਖ ਲਓ। ਸ਼ੁਕਰ ਨਹੀਂ ਕਰਦੇ ਮਹਾਰਾਜ ਦਾ, ਨਾ ਸ਼ੁਕਰੇ ਹੋ ਗਏ। ਮਹਾਰਾਜ ਖੁਸ਼ ਨਹੀਂ ਹੈ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਕਦੇ ਸੋਚ ਕੇ ਦੇਖਿਓ ਵੀ ਆਪਾਂ ਐਸਾ ਕਿਹੜਾ ਕੰਮ ਕਰਦੇ ਹਾਂ ਜਿਹਦੇ ਨਾਲ ਮਹਾਰਾਜ ਖੁਸ਼ ਹੋ ਰਿਹਾ। ਨੌਕਰ ਬਣਾ ਲਿਆ ਆਪਾਂ ਮਹਾਰਾਜ ਨੂੰ, ਇਹ ਕੰਮ ਕਰਦੇ ਮੈਂ ਆਹ ਕਰਾਂਗਾ ਜੀ, ਆਹ ਕੰਮ ਕਰਦੇ, ਲੋਗਨ ਰਾਮ ਖਿਲੌਣਾ ਜਾਣਾ। ਕਦੇ ਇਕੱਲੇ ਬਹਿ ਕੇ ਸੋਚ ਕੇ ਦੇਖਿਓ ਆਪਾਂ ਮਹਾਰਾਜ ਨੂੰ ਕਿੱਥੇ ਕਿੱਥੇ ਭਜਾ ਕੇ ਰੱਖਦੇ ਹਾਂ। ਆਹ ਕੰਮ ਕਰ ਦਿਓ ਮਹਾਰਾਜ, ਮੁੰਡੇ ਦਾ ਵੀਜ਼ਾ ਲਵਾ ਦਿਓ, ਉਹਨੂੰ ਪੱਕਾ ਕਰ ਦਿਓ ਜੀ, ਪੀ ਆਰ ਕਰਾ ਦਿਓ ਜੀ, ਆਹ ਕੰਮ ਹੋ ਜੇ ਜੀ। ਤਿੰਨਾਂ ਲੋਕਾਂ ਚੌਦਾਂ ਭਵਨਾਂ ਦਾ ਸੁਆਮੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਆਪਾਂ ਕੀ ਅਰਦਾਸਾਂ ਕਰ ਰਹੇ ਹਾਂ ਮਹਾਰਾਜ ਦੇ ਅੱਗੇ? ਮੰਗਣਾ ਚਾਹੀਦਾ ਸੀ ਮਹਾਰਾਜ ਨੂੰ, ਸੱਚੇ ਪਾਤਸ਼ਾਹ ਨਾਮ ਦੀ ਬਖਸ਼ਿਸ਼ ਕਰੋ, ਸੰਸਾਰ ਤੇ ਆਏ ਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਏ ਕਾਹਦੇ ਵਾਸਤੇ ਆ ਆਪਾਂ? ਨਾਮ ਜਪਣ ਵਾਸਤੇ।